Watch out behind you, watch out! Holy. Watch out in front of you, watch out in front.
Get out of the car! Get out of the car! Cut it off! Cut it off! Now! Cut it off! Turn off the car! Cut the car!
Jesus! Hey! Stop kneeing him in the face! That's his face! Stop it!
ਅਮਰੀਕਾ ਦੇ ਵਿੱਚ ਸਭ ਤੋਂ ਵੱਡਾ ਸਵਾਲ ਇਸ ਟਾਈਮ ਦੇ ਉੱਪਰ ਇਹ ਆ ਕਿ ਜੋ ICE ਦੀ ਗੁੰਡਾਗਰਦੀ ਆ, ਜੋ ICE ਦੀਆਂ ਮਨਮਾਨੀਆਂ, ਉਹ ਜਾਇਜ਼ ਆ ਜਾਂ ਨਹੀਂ? ਇਸ ਟਾਈਮ ਦੇ ਉੱਪਰ ਸਭ ਤੋਂ ਵੱਡਾ ਸਵਾਲ ਇਹ ਆ, ਕਿਉਂਕਿ ਜਦੋਂ ਦੀ ਇੱਕ ਸੈਂਤੀ ਸਾਲਾਂ ਦੀ ਔਰਤ ਦੀ ਜਾਨ ਗਈ ਆ, ਜਿਹੜੀ ਕਿ ਤਿੰਨ ਬੱਚਿਆਂ ਦੀ ਮਾਂ ਸੀਗੀ, ਰੈਨੀ ਗੁੱਡ, ਉਸ ਤੋਂ ਬਾਅਦ ਲੋਕਾਂ ਦਾ ਗੁੱਸਾ ਭੜਕਿਆ ਹੋਇਆ ਤੇ ਲੋਕ ਸੜਕਾਂ ਦੇ ਉੱਪਰ ਉਤਰੇ ਹੋਏ ਆ। ਤੁਹਾਨੂੰ ਸਾਰਾ ਕੁਝ ਪਤਾ ਮਿਨੀਸੋਟਾ ਦੇ ਵਿੱਚ ਕੀ ਕੁਝ ਹੋ ਰਿਹਾ, ਕਿੰਨੇ ਫੈਡਰਲ ਏਜੰਟ ਹੋਰ ਉੱਥੇ ਤਾਇਨਾਤ ਕਰ ਦਿੱਤੇ ਆ। ਬਹੁਤ ਜ਼ਿਆਦਾ ਹਾਲਤ ਗੰਭੀਰ ਹੋਈ ਆ, ਨਾਜ਼ੁਕ ਉੱਥੇ ਦੀ ਹਾਲਤ। ਲੋਕਾਂ ਦੇ ਘਰਾਂ ਤੱਕ ਡੋਰ ਟੂ ਡੋਰ ਚੈਕਿੰਗ ਹੋਣੀ ਸਟਾਰਟ ਹੋ ਗਈ ਆ ਤੇ ਇਹਦੇ ਵਿੱਚ ਆਏ ਦਿਨ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਕਿ ਜਿੱਥੇ ਫੈਡਰਲ ਏਜੰਟਾਂ ਦੀ ਝਪਟਾਂ ਹੋ ਰਹੀਆਂ ਜਿਹੜੇ ਪ੍ਰਦਰਸ਼ਨ ਕਰ ਰਹੀ ਆ। ਸੋ ਇੱਥੇ ਪੂਰੇ ਪ੍ਰਸ਼ਾਸਨ ਦਾ ਜ਼ੋਰ ਇਹ ਲੱਗਿਆ ਹੋਇਆ ਕਿ ਜੋ ICE ਕਰ ਰਹੀ ਹੈ ਬਿਲਕੁਲ ਜਾਇਜ਼ ਕਰ ਰਹੀ ਹੈ, ਕਿਉਂਕਿ ਕ੍ਰਿਸਟੀ ਨਿਓਮ ਦਾ ਵੀ ਤੁਹਾਨੂੰ ਪਤਾ, ਨਾਲੇ ਬਿਆਨਬਾਜ਼ੀ ਆ ਜਾਂਦੀ ਆ ਕਿ ਸਾਡੇ ਫੈਡਰਲ ਏਜੰਟ ਜੋ ਕੁਝ ਕਰ ਰਹੇ ਆ ਸਭ ਕੁਝ ਸਹੀ ਕਰ ਰਹੇ ਆ, ਆਪਣੀ ਜਾਨ ਦੇ ਉੱਪਰ ਖੇਲ ਕੇ ਕਰ ਰਹੇ ਆ, ਕਿਉਂਕਿ ਇਹਨਾਂ ਦੇ ਉੱਪਰ ਵੀ ਹਮਲੇ ਹੋਏ ਆ। ਇਮੀਗ੍ਰਾਂਟਸ ਜਿਹੜੇ ਇਲੀਗਲ ਆ, ਉਹ ਗੱਡੀਆਂ ਦੇ ਨਾਲ ਇਹਨਾਂ ਦੇ ਉੱਪਰ ਹਮਲਾ ਕਰਦੇ ਆ। ਸੋ ਜਿਹੜੀ ਉਹ ਵਾਰਦਾਤ ਹੋਈ ਸੀ, ਐਸੀ ਵਜ੍ਹਾ ਤੋਂ ਉਹ ਸੈਲਫ ਡਿਫੈਂਸ ਦੇ ਵਿੱਚ ਗੋਲੀ ਚੱਲੀ ਸੀਗੀ, ਜਿਹਦੀ ਵਜ੍ਹਾ ਤੋਂ ਉਹਦੀ ਮੌਤ ਹੋਈ ਸੀਗੀ। ਸੋ ਐਸੇ ਤਰ੍ਹਾਂ ਇਹਨਾਂ ਨੇ ਇੱਕ ਵੀਡੀਓ ਲਗਾਤਾਰ ਵੱਡੇ ਵੱਡੇ ਚੈਨਲਾਂ ਦੇ ਉੱਪਰ ਵੀ ਛਾਈ ਹੋਈ ਆ, ਫੋਕਸ ਨਿਊਜ਼, ਹਰ ਇੱਕ ਚੈਨਲ ਨੇ ਇਸ ਵੀਡੀਓ ਨੂੰ ਪ੍ਰਕਾਸ਼ਿਤ ਕੀਤਾ ਹੋਇਆ, ਜਿਸ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਇੱਕ ਇਮੀਗ੍ਰਾਂਟਸ ਗੱਡੀ ਦੇ ਵਿੱਚ ਹੈ, ਉਹ ਕਿਸ ਤਰ੍ਹਾਂ ਗੱਡੀ ਨੂੰ ਕਦੇ ਅੱਗੇ ਪਿੱਛੇ ਮਾਰ ਰਿਹਾ, ਕਦੇ ਮੂਹਰੇ ਮਾਰ ਰਿਹਾ, ਔਰ ਕਿਸ ਤਰ੍ਹਾਂ ICE ਦੇ ਏਜੰਟ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਪਰ ਉਹ ਪਰ ਉਹ ਪੂਰੀ ਕੋਸ਼ਿਸ਼ ਕਰਦਾ ਪਿਆ ਕਿ ਮੈਂ ਇੱਥੋਂ ਕਿਸੇ ਤਰੀਕੇ ਨਾਲ ਨਿਕਲ ਜਾਵਾਂ, ਪਰ ਰਸਤੇ ਦੋਨੋਂ ਹੀ ਬਲੌਕ ਕੀਤੇ ਆ ICE ਦੇ ਏਜੰਟਾਂ ਨੇ, ਪਿੱਛੇ ਵੀ ਗੱਡੀ ਲਾਈ, ਅੱਗੇ ਵੀ ਗੱਡੀ ਲਾਈ ਆ। ਇਸ ਵੀਡੀਓ ਨੂੰ ਉਸ ਵੀਡੀਓ ਦੇ ਮੁਕਾਬਲੇ ਉਤਾਰਿਆ ਗਿਆ ਕਿ ਜਿਸ ਤਰ੍ਹਾਂ ਰੈਨੀ ਗੁੱਡ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਸੀ, ਉਸ ਵੀਡੀਓ ਦੇ ਵਿੱਚ ਲੋਕਾਂ ਦਾ ਗੁੱਸਾ ਫੁੱਟਿਆ ਸੀ ਔਰ ਲੋਕਾਂ ਨੂੰ ਸਮਝਾਉਣ ਦੇ ਲਈ ਔਰ ਜਿਹੜੀਆਂ ਹਿਊਮਨ ਰਾਈਟਸ ਦੀਆਂ ਸੰਸਥਾਵਾਂ ਹੈ ਜਾਂ ਹੋਰ ਵੀ ਲੋਕ ਜਿਹੜੇ ਸਵਾਲ ਜਵਾਬ ਕਰਦੇ ਪਏ ਆ, ਉਹਨਾਂ ਨੂੰ ਚੁੱਪ ਕਰਾਉਣ ਦੇ ਲਈ ਜਾਂ ਫਿਰ ਉਹਨਾਂ ਨੂੰ ਡਿਫੈਂਡ ਕਰਨ ਦੇ ਲਈ ਇਦਾਂ ਦੀਆਂ ਵੀਡੀਓਜ਼ ਨੂੰ ਉਛਾਲਿਆ ਜਾ ਰਿਹਾ ਕਿ ਆਹ ਦੇਖ ਲਓ, ਇਮੀਗ੍ਰਾਂਟਸ ਐਸੇ ਤਰ੍ਹਾਂ ਕਰਦੇ ਆ ਸਾਡੇ ICE ਦੇ ਏਜੰਟਾਂ ਦੇ ਨਾਲ, ਜੋ ਸਾਡੇ ICE ਦੇ ਏਜੰਟ ਵੀ ਬਹੁਤ ਘਾਇਲ ਹੁੰਦੇ ਆ, ਬਹੁਤ ਉਹਨਾਂ ਤੇ ਹਮਲੇ ਹੁੰਦੇ ਆ। ਸੋ ਐਸੇ ਕਰਕੇ ਸੈਲਫ ਡਿਫੈਂਸ ਦੇ ਵਿੱਚ ਇਹ ਸਾਰਾ ਕੁਝ ਕਰਨਾ ਪੈਂਦਾ। ਪਰ ਹੁਣ ਤੁਸੀਂ ਦੱਸਿਓ ਕਿ ਜੋ ਕੁਝ ਹੋ ਰਿਹਾ ਸਾਰਾ ਕੁਝ ਠੀਕ ਹੋ ਰਿਹਾ?
ਕਿਉਂਕਿ ਉਧਰ ਟਰੰਪ ਸਾਹਿਬ ਦਾ ਵੀ ਇਹ ਜ਼ੋਰ ਲੱਗਾ, ਹਰ ਇੱਕ ਸਟੇਜ ਦੇ ਉੱਪਰ ਜਾ ਕੇ ਇਹੀ ਬਿਆਨਬਾਜ਼ੀ ਕਰਦੇ ਪਏ ਆ ਕਿ ਮਿਨੀਸੋਟਾ ਦੇ ਵਿੱਚ ਖਾਸ ਕਰਕੇ ਉਹ ਸੋਮਾਲੀਅਨ ਲੋਕਾਂ ਦੇ ਲਈ ਇਹ ਭਾਸ਼ਣ ਕਰਦੇ ਹੁੰਦੇ ਆ ਕਿ ਇਹ ਲੋਕ ਦੁਰਉਪਯੋਗ ਕਰਦੇ ਪਏ ਆ ਸਾਡੀਆਂ ਸ਼ਕਤੀਆਂ ਦਾ, ਸਾਡੀਆਂ ਪਾਵਰਾਂ ਦਾ। ਇੱਥੇ ਆ ਕੇ ਕਿੰਨੇ ਕਿੰਨੇ ਵਿਆਹ ਕਰਾਇਆ ਹੋਇਆ, ਭੈਣ ਭਰਾ ਨਾਲ ਵਿਆਹ ਕਰਾ ਰਹੀ ਆ, ਕੁਝ ਵੀ ਇਹਨਾਂ ਦੇ ਰਿਸ਼ਤੇ ਦਾ ਪਤਾ ਨਹੀਂ ਲੱਗ ਰਿਹਾ ਸਾਨੂੰ, ਕਿਸ ਤਰ੍ਹਾਂ ਸਾਡੇ ਜਿਹੜੇ ਸਾਡਾ ਲਾਅ ਹੈ ਉਹਨੂੰ ਕਿਸ ਤਰ੍ਹਾਂ ਮਿਸਯੂਜ਼ ਕਰਦੇ ਪਏ ਆ। ਕੋਈ ਇਹਨਾਂ ਨੂੰ ਡਰ ਨਹੀਂ, ਕੋਈ ਭੈ ਨਹੀਂ। ਸੋ ਉਹ ਸਾਫ਼-ਸਾਫ਼ ਕਹਿੰਦੇ ਪਏ ਆ ਇਹ ਲੋਕ ਸਾਡੀ ਕੰਟਰੀ ਦੇ ਲਈ ਨਹੀਂ ਆ, ਅਸੀਂ ਇਹਨਾਂ ਨੂੰ ਇੱਥੋਂ ਕੱਢਣਾ ਕੱਢਣਾ। ਔਰ ਟਾਰਗੇਟ ਦਿੱਤਾ ICE ਨੂੰ ਕਿ ਤੁਸੀਂ ਮਿਨੀਸੋਟਾ ਦੇ ਵਿੱਚੋਂ ਹੀ ਦਸ ਲੱਖ ਲੋਕਾਂ ਨੂੰ ਇੱਥੋਂ ਕੱਢਣਾ ਤੁਸੀਂ ਬਾਹਰ। ਪਰ ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਜੋ ICE ਕਰ ਰਹੀ ਹੈ ਬਿਲਕੁਲ ਸਹੀ ਕਰ ਰਹੀ ਹੈ ਜਾਂ ਨਹੀਂ ਕਰ ਰਹੀ? ਆਏ ਦਿਨ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਜਾਂਦੀਆਂ ਕਿ ਜਿਸ ਦੇ ਵਿੱਚ ਆਪਾਂ ICE ਨੂੰ ਕਹਿੰਦੇ ਆ ਕਿ ਇਹ ਗਲਤ ਆ। ਕਿਸੇ ਦੇ ਵਿੱਚ ICE ਦੇ ਉੱਪਰ ਅਟੈਕ ਹੁੰਦਾ, ਸੋ ਲੋਕ ਉਸ ਸਾਈਡ 'ਤੇ ਹੋ ਜਾਂਦੇ ਆ ਕਿ ਹਾਂਜੀ ਇਮੀਗ੍ਰਾਂਟਸ ਨੂੰ ਇਦਾਂ ਨਹੀਂ ਕਰਨਾ ਚਾਹੀਦਾ, ਉਹਨੂੰ ਕੋਆਪਰੇਟ ਕਰਨਾ ਚਾਹੀਦਾ, ਕਿਉਂਕਿ ਕੋਆਪਰੇਟ ਕਰੋਗੇ ਤੁਹਾਡਾ ਅੱਗੇ ਵੀ ਕੋਈ ਫਿਊਚਰ ਹੋ ਸਕਦਾ। ਅਗਰ ਕੋਆਪਰੇਟ ਨਹੀਂ ਕਰਾਂਗੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪ੍ਰੋਬਲਮ ਹੋਏਗੀ। ਔਰ ICE ਏਜੰਟਾਂ ਦੀ ਇਦਾਂ ਦੀਆਂ ਵੀ ਵੀਡੀਓ ਆ ਰਹੀਆਂ ਕਿ ਉਹ ਇੱਕ ਗ੍ਰਿਫਤਾਰ ਵੀ ਕਰ ਰਿਹਾ ਤੇ ਨਾਲ ਉਹਦੇ ਫੇਸ ਦੇ ਉੱਪਰ ਲੱਤਾਂ ਵੀ ਮਾਰ ਰਹੇ ਆ। ਸੋ ਇਸ ਤਰ੍ਹਾਂ ਦੀਆਂ ਵੀ ਵੀਡੀਓ ਸਾਹਮਣੇ ਆ ਰਹੀਆਂ। ਔਰ ਨਾਲ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਹੁਣ ਇਹ ਮਿਨੀਸੋਟਾ ਦੇ ਵਿੱਚ ਆਪਰੇਸ਼ਨ ਜਦੋਂ ਫਿਨਿਸ਼ ਹੋ ਗਿਆ ਨਾ, ਤਾਂ ਖਤਮ ਹੋ ਗਿਆ, ਉਸ ਤੋਂ ਬਾਅਦ ਕੈਲੀਫੋਰਨੀਆ ਦੀ ਵਾਰੀ ਹੈ ਜੀ। ਹਾਂਜੀ, ਉਸ ਤੋਂ ਬਾਅਦ ਇਹ ਮੂਵ ਹੋਏਗਾ ਆਪਰੇਸ਼ਨ ਕੈਲੀਫੋਰਨੀਆ ਦੇ ਵਿੱਚ। ਸੋ ਜਿੰਨੇ ਵੀ ਕੈਲੀਫੋਰਨੀਆ ਦੇ ਵਿੱਚ ਆ, ਸੋ ਤੁਸੀਂ ਵੀ ਆਪਣੀ ਕਮਰ ਕਸਾ ਕੱਸ ਲਓ, ਕਿਉਂਕਿ ਇਹ ਬਿਆਨਬਾਜ਼ੀ ਤੇ ਬਹੁਤ ਵਾਰ ਸਾਹਮਣੇ ਪਾਇਆ ਗਿਆ ਕਿ ਜਿਸ ਤਰ੍ਹਾਂ ਮਿਨੀਸੋਟਾ ਦੇ ਵਿੱਚ ਫਰਾਡ ਸਾਹਮਣੇ ਆਇਆ, ਸੇਮ ਉਸੇ ਦੀ ਤਰਜ਼ ਦੇ ਉੱਪਰ ਕੈਲੀਫੋਰਨੀਆ ਦੇ ਵਿੱਚ ਵੀ ਉਹੀ ਕੁਝ ਹੋ ਰਿਹਾ। ਤੋਂ ਜਿਸ ਤੋਂ ਅਕਾਸ ਰਾਈਆਂ ਇਹ ਲਾਈਆਂ ਜਾ ਰਹੀਆਂ ਕਿ ਹੁਣ ਮਿਨੀਸੋਟਾ ਤੋਂ ਬਾਅਦ ਇਹ ਆਪਰੇਸ਼ਨ ਸਾਰਾ, ਇਹ ਜਿਹੜੀ ਵੀ ਜਿੰਨੀ ਵੀ ਫੋਰਸ ਇੱਥੇ ਲੱਗੀ ਹੈ, ਸਾਰੀ ਦੀ ਸਾਰੀ ਮੂਵ ਕੈਲੀਫੋਰਨੀਆ ਦੇ ਵਿੱਚ ਹੋਏਗੀ। ਬਾਕੀ ਹੁਣ ਤੁਸੀਂ ਖੁਦ ਸਮਝਦਾਰ ਆ ਕੀ ਕੁਝ ਹੋ ਰਿਹਾ ਕੀ ਨਹੀਂ। ਬਸ ਆਪਾਂ ਤੁਹਾਡੀ ਰਾਏ ਪੁੱਛਿਆ ਤੇ ਤੁਹਾਡੇ ਮੂਹਰੇ ਸਵਾਲ ਰੱਖਿਆ ਕਿ ICE ਜੋ ਕਰ ਰਹੀ ਹੈ ਸਹੀ ਕਰ ਰਹੀ ਹੈ ਜਾਂ ਨਹੀਂ ਕਰ ਰਹੀ। ਸੋ ਤੁਸੀਂ ਆਪਣਾ ਜਰੂਰ ਆਪਣਾ ਕਮੈਂਟ ਕਰਨਾ, ਜਰੂਰ ਆਪਣੀ ਰਾਏ ਜਰੂਰ ਦੱਸਣੀ ਆ, ਕੀ ਤੁਹਾਡੇ ਆਸ-ਪਾਸ ਹੋ ਰਿਹਾ ਜਰੂਰ ਦੱਸਿਓ। ਔਰ ਇਸ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸ ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਸੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਪੰਜਾਬੀ ਦੇ ਵਿੱਚ ਮਿਲਦੀ ਰਹੇ। Thank you.